ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਇਸ ਟਾਈਮ ਮਿੱਤਰੋ ਮੋਗੇ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਬਾਘੇ ਪੁਰਾਣੇ ਸ਼ਹਿਰ ਦਾ ਗਵੰਡੀ ਪਿੰਡ ਆ ਮਿੱਤਰੋ, ਪਿੰਡ ਆ ਸੰਗਤਪੁਰਾ। ਸੰਗਤਪੁਰੇ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ ਤੇ ਜਦੋਂ ਤੁਸੀਂ ਬਾਘੇ ਪੁਰਾਣੇ ਵਾਲੀ ਸਾਈਡ ਤੋਂ ਸੰਗਤਪੁਰੇ ਨੂੰ ਆਉਣੇ ਆ ਨਾ ਮਿੱਤਰੋ, ਤੇ ਸੰਗਤਪੁਰੇ ਪਿੰਡ ਦੇ ਵਿੱਚ ਐਂਟਰੀ ਨਹੀਂ ਕਰਨੀ, ਅੱਧਾ ਕਿਲੋਮੀਟਰ ਪਿੱਛੇ ਹੀ ਰਹਿਣਾ। ਕਨੈਕਟਰ ਸਾਈਡ ਤੁਹਾਨੂੰ ਸੜਕ ਦੇ ਉੱਤੇ ਹੀ ਬਾਈ ਦਾ ਰਹਿਣ ਬਸੇਰਾ ਮਿਲ ਜੂਗਾ। ਮੂਹਰੇ ਚਾਰ ਪਾਇਆ ਹੋਇਆ ਸੜਕ ਦੇ ਨਾਲ ਬਿਲਕੁਲ। ਬਾਈ ਉਹਨਾਂ ਦੇ ਕੋਲੇ ਮਿੱਤਰੋ ਇੱਕ ਦੂਜਾ ਸੂਆ ਸੂ ਰਹੀ ਮੂਰਤ ਵਰਗੀ ਝੋਟੀ ਵਿਖਾਉਣੀ ਆ, ਗਹਿਣਾ ਚੀਜ਼ ਵਿਖਾਉਣੀ ਆ। ਸੁੰਦਰਤਾ ਵਾਲੇ ਪੱਖ ਤੋਂ, ਕੱਦ ਵਾਲੇ ਪੱਖ ਤੋਂ, ਵੇਲ ਵਾਲੇ ਪੱਖ ਤੋਂ, ਕਰਮ ਵਾਲੀ ਪੂਰੀ ਡਬਲ ਆ। ਸਾਰੀ ਜਾਣਕਾਰੀ ਵੀਰ ਤੋਂ ਲੈ ਦੂੰਗਾ, ਕਿਹੜੇ ਸੀਮਨ ਦੀ ਇਹ ਆਪ ਆ, ਕਿਹੜਾ ਇਹਨੂੰ ਲੱਗਾ। ਆਜੋ ਜਾਣਦੇ ਆ ਬਾਈ ਨੂੰ, ਮਿਲਦੇ ਆ ਆਪਾਂ, ਕਰਦੇ ਆ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਠੀਕ ਆ ਬਾਈ, ਵਧੀਆ, ਬਹੁਤ ਵਧੀਆ।
ਸਿਹਤਾਂ ਦੇ ਪਰਿਵਾਰ ਬਾਈ ਚੜ੍ਹਦੀ ਕਲਾ ਜੀ ਸਾਰੇ?
ਹਾਂਜੀ ਹਾਂਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਜੀ?
ਨਾਮ ਮਨਜਿੰਦਰ ਸਿੰਘ ਜੀ।
ਮਨਜਿੰਦਰ ਵੀਰੇ, ਘਰ ਤਾਂ ਆਪਣਾ ਸੜਕ ਦੇ ਉੱਤੇ ਹੀ ਆ ਗਿਆ ਹਨਾ, ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਰੇਂਜ ਰੂੰਜ ਦੀ ਦਿੱਕਤ ਪੈ ਜਾਂਦੀ, ਕੀ ਪੁੱਛ ਕੇ ਆ ਜਾਵੇ ਬਈ?
ਹਾਂਜੀ ਹਾਂਜੀ, ਰੋਡ ਦੇ ਉੱਤੇ ਹੀ। ਹਾਂਜੀ, ਬਸ ਸਕੂਲ ਤੋਂ ਆਪਣਾ ਥੋੜ੍ਹਾ ਜਿਹਾ ਪਿੱਛੇ ਹੀ ਆ ਤੇ ਦਾਦੇ ਦਾ ਬਖਤੌਰ ਸਿੰਘ ਆ ਨਾਂ, ਪੁੱਛ ਕੇ ਆ ਜਾਣ ਬਸ।
ਠੀਕ ਆ, ਦਾਦੇ ਦਾ ਨਾਮ ਬਖਤੌਰ ਸਿੰਘ, ਵੀ ਬਖਤੌਰ ਬਾਈ ਕੇ ਘਰੇ ਜਾਣਾ ਹੈ, ਬਸ ਠੀਕ ਆ ਵੀਰੇ।
ਹਾਂ, ਸਾਰੇ ਜਾਣਦੇ ਆ। ਹਾਂ, ਸਾਰੇ ਜਾਣਦੇ ਆ ਪਿੰਡ 'ਚ।
ਅੱਛਾ, ਜਿਹੜੀ ਆਪਾਂ ਝੋਟੀ ਵੇਚਣੀ ਆ ਵੀਰੇ, ਆਪਣੀ ਘਰ ਦੀ ਹੈ ਜਾਂ ਲੈ ਕੇ ਆਂਦੀ ਹੈ ਬਈ?
ਨਹੀਂ ਨਹੀਂ, ਘਰ ਦੀ ਆ ਬਾਈ।
ਘਰ ਦੀ ਆਪਣੀ ਹੈ, ਠੀਕ ਆ ਬਈ।
ਹਾਂਜੀ,
ਕਿੰਨੇ ਚਿਰ ਦੀ ਸੂਈ ਆ ਵੀਰੇ?
ਇਹ ਗੱਭਣ ਆ ਬਾਈ।
ਅੱਛਾ, ਗੱਭਣ ਆ।
ਹਾਂ, ਇਹਦੇ ਕੱਲ੍ਹ ਨੂੰ ਦਿਨ ਪੂਰੇ ਹੋਏ ਨੇ ਤੀਹ ਤਰੀਕ ਨੂੰ।
ਕਿੰਨਾ ਟਾਈਮ ਬਾਕੀ ਹੈ ਵੀਰੇ ਇਹਦਾ? ਕੱਲ੍ਹ ਨੂੰ ਦਿਨ ਪੂਰੇ ਹੋ ਜਾਣਗੇ ਹੈ ਨਾ, ਤੀਹ ਤਰੀਕ ਨੂੰ ਹੈ।
ਹਾਂ ਹਾਂਜੀ, ਤੀਹ ਤਰੀਕ ਨੂੰ।
ਅੱਛਾ, ਕਿਹੜੇ ਸੀਮਨ ਦੀ ਇਹ ਆ ਬਾਈ?
ਇਹ ਵੀਰ ਬੋਲ ਦੀ ਆ, ਲక్ష్ਮੀ ਡੇਅਰੀ ਫਾਰਮ ਦੀ।
ਲక్ష్ਮੀ ਡੈਰੀ ਵਾਲੇ ਵੀਰ ਬੁੱਲ ਦੀ ਇਹ ਆਪ। ਅੱਗੇ ਕਿਹੜਾ ਲੱਗਾ ਵੀਰੇ?
ਅੱਗੇ ਇਹਦੇ ਅਸ਼ੋਕ ਹੀ ਲੱਗਿਆ ਐਲ ਡੀ ਐਫ ਦਾ।
ਐਲ ਡੀ ਐਫ ਵਾਲਿਆਂ ਦਾ ਅੱਗੇ ਅਸ਼ੋਕ ਲੱਗਿਆ ਹੋਇਆ।
ਹਾਂਜੀ,
ਅੱਛਾ ਵੀਰੇ, ਕਿੰਨਾ ਦੁੱਧ ਦੇ ਗਈ ਸੀ ਤੇਰੇ ਕੋਲੇ ਪਹਿਲੇ ਸੂਏ?
ਇਹ ਸਾਢੇ ਤੇਰਾਂ ਕਿਲੋ ਦਿੱਤਾ ਜੀ ਨੈਟ ਕੰਡੇ ਵਾਲਾ।
ਐਨ ਕੰਡੇ ਤੇ ਸਾਢੇ ਤੇਰਾਂ ਕਿਲੋ ਚੋਕ ਗਈ ਆ ਬਾਈ।
ਹਾਂਜੀ ਹਾਂਜੀ।
ਐਤਕੀ ਤਾਂ ਫਿਰ ਪੰਦਰਾਂ ਸੋਲਾਂ ਨੂੰ ਜਾਊਗੀ ਹਨਾ।
ਹਾਂ, ਸੋਲਾਂ ਪਲੱਸ ਕਰੂਗੀ ਐਤਕੀ।
ਹੂੰ, ਨਾੜਾਂ ਨੂੜਾਂ ਬੜੀਆਂ ਜ਼ਬਰਦਸਤ ਆ ਲੇਵੇ ਦੇ ਉੱਤੇ ਹਨਾ।
ਹਾਂਜੀ ਹਾਂਜੀ
ਹੂੰ, ਅੱਛਾ ਵੀਰੇ, ਇੱਕ ਗੱਲ ਹੋਰ ਆ, ਤੂੰ ਚੋਈ ਆ ਹਨਾ ਵੱਡੇ ਭਾਈ, ਕਿੰਨਾ ਟਾਈਮ ਮਿਲ ਗਈ ਇਹ ਬਣਨ ਤੋਂ ਬਾਅਦ?
ਹਾਂਜੀ। ਇਹ ਬਣ ਤੋਂ ਸੱਤ ਮਹੀਨੇ ਪੂਰੇ ਕਰਕੇ ਬਸ ਅੱਠਵੇਂ ਮਹੀਨੇ ਚ ਲਗਭਗ ਹੋ ਗਈ ਸੀ ਡਰਾਈ।
ਹਾਂਜੀ, ਅੱਛਾ, ਅੱਠਵੇਂ ਮਹੀਨੇ ਲਗਭਗ ਹੋ ਗਈ ਸੀ ਹੈਂ।
ਹਾਂਜੀ,
ਠੀਕ ਆ। ਇੱਕ ਗੱਲ ਹੋਰ ਆ ਵੀਰੇ, ਜੇ ਕੋਈ ਘਰੇ ਰੱਖਣ ਵਾਲਾ ਜਾਵੇ, ਚਵਾਈ ਚੋਈ ਦੀ ਕਿਵੇਂ ਆ?
ਚਵਾਈ ਦੀ ਇੱਕ ਨੰਬਰ ਆ ਜਮਾ ਪੋਲੀ, ਕੋਈ ਮਰਜ਼ੀ ਚੋਈ ਜਾਏ, ਬੱਚਾ ਚੋਲੇ ਭਾਵੇਂ ਚੋਈ ਮਰਜ਼ੀ।
ਠੀਕ ਹੈ, ਬੱਚੇ ਬੁੱਚੇ ਦਾ ਕੋਈ ਦਿੱਕਤ ਨਹੀਂ ਹੈ?
ਨਾ ਨਾ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ। ਅੱਛਾ, ਕੀ ਰੇਟ ਰੱਖਾਂਗੇ ਬਾਈ ਇਹਨੂੰ?
ਰੇਟ ਇਹਦਾ ਫੋਨ ਤੇ ਕਰਾਂਗੇ ਜੈ ਜੀ।
ਜਾਇਜ਼ ਹੀ ਹੋਊਗਾ ਵੀਰੇ?
ਹਾਂਜੀ,
ਠੀਕ ਹੈ ਵੀਰੇ, ਤੋਰੀਏ ਵੀਰੇ, ਕੱਢੀ ਬਾਹਰ ਖੋਲੀ ਭਰਾ। ਲੈ ਵੀ ਮਿੱਤਰੋ, ਪਹਿਲੇ ਸੂਏ ਸਾਢੇ ਤੇਰਾਂ ਕਿੱਲੋ ਦੁੱਧ ਕੰਡੇ ਦੇ ਉੱਤੇ ਜੋਕਣ ਵਾਲਾ ਇੱਕ ਹੁੰਦਾ ਮਿੱਤਰੋ, ਕਹਿਣ ਵਾਲਾ ਦਿਖਾਵੇ ਵਾਲਾ ਵੀ ਕਹਿ ਹੀ ਦੇਣਾ ਮੂੰਹ ਦੇ ਨਾਲ। ਪੂਰੀ ਬਰੀਕੀ ਵਾਲੀ ਕੱਟੀ ਆ, ਅਡਰ ਦੀ ਕੁਆਲਿਟੀ, ਕੱਦ ਕਾਠੀ ਦੀ, ਚਮਕ ਦਮਕ ਦੀ ਸੋਹਣੀ ਸੁਨੱਖੀ, ਸਿੰਗਾਂ ਦਾ ਬਾਡੀ ਦੇ ਜੇ ਜਾਂਦੇ ਸਿੰਗ ਬਹੁਤ ਸੋਹਣੇ ਆ ਮਿੱਤਰੋ। ਪਰਮਾਤਮਾ ਨੇ ਹੁਸਨ ਵੀ ਜਿਹੜਾ ਲਾਇਆ ਕੋਕੇ ਜੜ ਜੜ ਕੇ ਲਾਇਆ ਹੋਇਆ। ਬਰੀਕੀ ਵਾਲੇ ਪੱਖ ਤੋਂ ਵੀ ਕਹਿੰਦੀ ਮੈਂ ਹੀ ਆ, ਹੁਸਨ ਵਾਲੇ ਪੱਖ ਤੋਂ ਵੀ ਕਹਿੰਦੀ ਮੈਂ ਹੀ ਆ, ਤੇ ਲੇਵੇ ਵਾਲੇ ਪੱਖ ਤੇ ਜਦੋਂ ਆਪਾਂ ਜਾਂਦੇ ਆ ਨਾ, ਉੱਥੇ ਜਾ ਕੇ ਨਾ ਸਾਰੀਆਂ ਦੀਆਂ ਜਿਹੜੀਆਂ ਗੁਣਵੰਤਾ ਮਿੱਤਰੋ ਭੁੱਲਣ ਵਾਲੀਆਂ ਬਣ ਜਾਂਦੀਆਂ, ਕਿਉਂਕਿ ਬਈ ਪ੍ਰਮਾਤਮਾ ਨੇ ਹਰ ਪੱਖ ਹੀ ਇਹਨੂੰ ਓਕੇ ਦਿੱਤਾ ਹੋਇਆ। ਲੇਵੇ ਦੇ ਉੱਤੇ ਨਾੜਾ ਇਸ ਤਰ੍ਹਾਂ ਜਿਵੇਂ ਫੁਲਕਾਰੀ ਦੇ ਉੱਤੇ ਆਪਾਂ ਕਢਾਈ ਕੱਢਦੇ ਹੁੰਨੇ ਆ ਨਾ ਮਿੱਤਰੋ, ਉਸ ਤਰ੍ਹਾਂ ਦੀ ਨਹੀਂ ਹੈ ਕਰਮ ਵਾਲੀ ਦੇ ਨੈਣ ਨਾੜਾ ਨੂੜਾ। ਇਹ ਮਿੱਤਰੋ ਨਿਸ਼ਾਨੀ ਹੁੰਦੀ ਹੈ ਦੁੱਧ ਵਾਲੇ ਪਸ਼ੂ ਦੀ। ਇਹ ਜਿਹੜੀ ਚੀਜ਼ ਹੁੰਦੀ ਆ ਅਡਰ ਦੀ ਕੁਆਲਿਟੀ, ਸਿਆਣਾ ਬੰਦਾ, ਪਾਰਖੂ ਬੰਦਾ ਇਹਨਾਂ ਚੀਜ਼ਾਂ ਦੀ ਵੱਧ ਪਰਖ ਕਰਦਾ ਵਾ ਮਿੱਤਰੋ। ਲੈ ਵੀ ਦੀਪ ਸਿੰਘ, ਪੁੜੇ ਤੇ ਲਾ ਦੇ ਕਰਾਂ ਦੀ ਕੈਮਰਾ ਦੇ ਐਨ ਓਕੇ ਕਰਦੇ ਜਾਵਾਂ। ਆਹ ਵੇਖੋ ਬਈ ਇਹਦਾ ਪੁੜਾ ਵੀ ਸ਼ੇਪ ਦੇ ਵਿੱਚ ਇਹਦਾ ਜਿਹੜਾ ਕੰਗਰੋਟ ਆ ਕਰਮ ਵਾਲੀ ਦੀ, ਧੌਣ ਦੀ ਲੰਬਾਈ ਚੰਗੀ ਆ, ਪੁੜੇ ਦੀ ਚੜਾਈ ਚੰਗੀ ਆ, ਸਿੰਗਾਂ ਦੀ ਬਰੀਕੀ ਬਹੁਤ ਸੋਹਣੀ ਆ, ਮੱਥੇ ਦੀ ਚੜਾਈ ਬਹੁਤ ਚੰਗੀ ਆ ਮਿੱਤਰੋ। ਮੂੰਹ ਦੇ ਜਿਹੜੇ ਨਾਸਾਂ ਤੋਂ ਜਾਂਦੇ ਆਪਾਂ, ਇਹਦੀ ਬਰੀਕੀ ਬਹੁਤ ਚੰਗੀ ਆ ਜਾਂਦੀ ਆ। ਅੱਖਾਂ ਦੇ ਸਿੱਧਾਪਣ, ਦੇਖਣ ਦਾ ਤਰੀਕਾ, ਕੰਨਾਂ ਦਾ ਸਟਾਈਲ, ਹਰ ਪੱਖ ਜਿਹੜਾ ਓਕੇ ਆ ਮਿੱਤਰੋ। ਲੱਤਾਂ ਪੱਧਰੀਆਂ ਸਮੁੰਦਰੀਆਂ, ਪੈਰਾਂ ਦੀ ਬਣਾਵਟ, ਲੇਵੇ ਵਾਲੇ ਪੱਖ ਤੇ ਤਾਜੇ ਜਾਂਦੇ ਆ ਤਾਂ ਮਿੱਤਰੋ ਕਰਮ ਵਾਲੀ ਦੇ ਅਡਰ ਦੇ ਉੱਤੇ ਨਾੜਾ ਹਜੇ ਇਹਨੇ ਉੱਪਰ ਦੋ ਚਾਰ ਦਿਨ ਲੈ ਜਾਣੇ ਆ, ਕਿਉਂਕਿ ਬਈ ਦਿਨ ਪੂਰੇ ਇਹਦੇ ਕੱਲ ਨੂੰ ਹੋਣੇ ਆ। ਤੇ ਪਿਛਲਾ ਹਵਾਨਾ ਜਿਹੜਾ ਇਹਨੇ ਤੁਹਾਨੂੰ ਥੋੜਾ ਜਿਹਾ ਖਾਲੀਪਣ ਦੀਂਦਾ ਨਾ ਜਿਹੜਾ ਪਿੱਛੋਂ, ਉਹ ਇਹਨੇ ਹਜੇ ਭਰਨਾ ਵਾ। ਬਾਕੀ ਹਜੇ ਪੰਜ ਚਾਰ ਦਿਨ ਪਏ ਵੀ ਆ। ਦੁੱਧ ਸੋਲਾਂ ਕਿਲੋ ਦੇ ਆਸੇ-ਪਾਸੇ ਟੌਰਾਂ ਨਾਲ ਦੂਜੇ ਸੂਏ ਦੇ ਜੂਗੀ। ਵੀਰ ਬੁੱਲ ਦੀ ਇਹ ਆਪ ਆ। ਅੱਗੇ ਇਹਨੂੰ ਕਿਹੜਾ ਲੱਗਿਆ ਸੀ ਬਈ?
ਅਸ਼ੋਕ ਲੱਗੇ ਜੀ।
ਅਸ਼ੋਕ ਦਾ ਐਲਡੀਐਫ ਲక్ష్ਮੀ ਡੈਰੀ ਵਾਲਿਆਂ ਦਾ ਹੀ ਹੋਈ ਨਾ, ਅਸ਼ੋਕ ਦਾ ਅੱਗੇ ਇਹਨੂੰ ਲੱਗਾ ਹੋਇਆ।
ਹਾਂਜੀ ਹਾਂਜੀ
ਮੰਨ ਲਓ ਕਹਿਣ ਤੋਂ ਭਾਵ ਪ੍ਰੋਪਰ ਬਲੱਡ ਆ ਜਿਹੜੇ ਦੋਵੇਂ ਟੌਪ ਬਲੱਡ ਆ। ਤੇ ਜਦੋਂ ਹੁਣ ਮਸੇਲ ਦੋਵਾਂ ਬਲੱਡਾਂ ਦਾ ਹੋਊਗਾ, ਬੱਚਾ ਜਿਹੜਾ ਪੈਦਾ ਹੋਊਗਾ ਉਹ ਇਹਨਾਂ ਨਾਲੋਂ ਵੀ ਚੜ੍ਹਤ ਵਾਲਾ, ਇਹਨਾਂ ਨਾਲੋਂ ਵੀ ਵੱਖਰਾ ਪੈਦਾ ਹੋਊਗਾ ਬਾਈ।
ਹਾਂਜੀ।
ਨੰਬਰ ਆਪਾਂ ਵੀਰੇ ਦਾ ਲੈ ਲੈਣੇ। ਵੀਰੇ ਨੰਬਰ ਦੱਸੀ ਕਿਹੜਾ ਜੀ, ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਨੰਬਰ ਚੁਰਾਨਵੇਂ ਸੱਤ ਸੌ ਛਿਆਸੀ ਤੀਹ ਤਿੰਨ ਸੌ ਅਠਾਸੀ, ਚੁਰਾਨਵੇਂ ਸੱਤ ਸੌ ਛਿਆਸੀ ਤੀਹ ਤਿੰਨ ਸੌ ਅਠਾਸੀ।
ਜੀ ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਰਾਬਤਾ ਕਾਇਮ। ਸਾਰੇ ਪਾਸੇ ਤੋਂ ਜਾਣਕਾਰੀ ਫੁੱਲ ਲੈਤੀ ਆ ਤੁਹਾਨੂੰ। ਨੰਬਰ ਬਾਈ ਦਾ ਸਕਰੀਨ ਦੇ ਉੱਤੇ ਲਗਾਤਾਰ ਚੱਲੀ ਜਾਂਦਾ ਆ। ਕਿਰਾਂ ਦੀ ਚਾਰੇ ਪਾਸੇ ਤੋਂ ਦਾ ਲੇਵਾ ਦੇਖ ਲਓ ਮਿੱਤਰੋ। ਬਾਕੀ ਹਜੇ ਦੰਦੋਂ ਵੀ ਇਹ ਛੇ ਦੰਦ ਹੀ ਆ ਬਾਈ, ਇਹ ਵੀ ਜਾਣਕਾਰੀ ਆਪਦੇ ਨੋਟ ਰੱਖ ਲਿਓ ਜੀ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਪਿੰਡ ਸੰਗਤਪੁਰਾ, ਜ਼ਿਲ੍ਹਾ ਮੋਗਾ।